ਤਸਵੀਰਾਂ ਹੋਰ ਵੀ ਅੱਜ ਦਰਦ ਭਰੀਆਂ। ਜੇਕਰ ਮੈਂ ਇੱਕ ਹੋਰ ਤਸਵੀਰ ਦੀ ਗੱਲ ਕਰਾਂ ਤਾਂ ਉਹ ਵੀ ਫਿਕਰਮੰਦੀ ਵਾਲੀ ਹੈ। ਪੰਜਾਬ ਤੋਂ ਪ੍ਰਵਾਸ ਲਗਾਤਾਰ ਜਾਰੀ ਹੈ। ਬੱਚੇ ਜ਼ਿਆਦਾਤਰ ਵਿਦੇਸ਼ਾਂ ਵੱਲ ਦਾ ਰੁਖ ਕਰ ਰਹੇ ਹੈ। ਮਾਪੇ ਸੰਤਾਪ ਹੰਢਾਉਣ ਲਈ ਮਜਬੂਰ ਹੈ। ਕੁਝ ਜਵਾਕ ਪੜ੍ਹਾਈ ਦੇ ਨਾਂ ਤੇ ਜਾਂਦੇ ਆ, ਸੈੱਟ ਹੋ ਜਾਂਦੇ ਆ। ਕੁਝ ਕਿਰਤ ਦੇ ਨਾਂ ਤੇ, ਰੁਜ਼ਗਾਰ ਦੇ ਨਾਂ ਤੇ, ਘਰ ਦੀ ਗਰੀਬੀ ਚੱਕਣ ਦੇ ਨਾਂ ਤੇ ਵਿਦੇਸ਼ਾਂ ਦਾ ਰੁਖ ਕਰਦੇ ਆ। ਦੇਸ਼ ਵੀ ਨਹੀਂ ਦੇਖਦੇ, ਪ੍ਰਦੇਸ਼ ਵੀ ਨਹੀਂ ਦੇਖਦੇ, ਉਹਦੀ ਹਾਲਤ ਵੀ ਨਹੀਂ ਦੇਖਦੇ। ਬਸ ਫਲਾਣੇ ਦਾ ਮੁੰਡਾ ਗਿਆ, ਢਿਮਕੇ ਦਾ ਗਿਆ, ਉਹ ਇੰਨੇ ਪੈਸੇ ਭੇਜਣ ਲੱਗ ਗਿਆ, ਘਰ ਲੈਂਟਰ ਪੈ ਗਿਆ, ਛੱਤ ਪੈ ਗਈ, ਉਹਨਾਂ ਨੇ ਸਕੂਟਰ ਲੈ ਲਿਆ, ਗੱਡੀ ਲੈ ਲਈ, ਤੇ ਜ਼ਿੰਦਗੀ ਦਾਅ ਤੇ ਲਾ ਕੇ ਸਾਡੇ ਪੁੱਤ ਵਿਦੇਸ਼ਾਂ ਨੂੰ ਜਾਂਦੇ ਆ। ਭਾਰਤ ਦੇ ਦੋ ਸੌ ਮੁੰਡੇ, ਜਿਨ੍ਹਾਂ 'ਚ ਸੱਤਰ ਪੰਜਾਬ ਦੇ ਮੁੰਡੇ ਆ, ਕੋਈ ਰੂਸ ਘੁੰਮਣ ਗਿਆ ਤੇ ਕੋਈ ਰੁਜ਼ਗਾਰ ਲਈ ਗਿਆ, ਪਰ ਉੱਥੇ ਜੰਗ 'ਚ ਝੋਕ ਦਿੱਤਾ ਗਿਆ। ਇਹ ਪੰਜਾਬ ਦੀ ਤਸਵੀਰ ਹੈ, ਇਹ ਭਾਰਤ ਦੀ ਤਸਵੀਰ ਹੈ। ਦੋ ਸੌ ਦੇ ਜ਼ਿਆਦਾ ਭਾਰਤੀ ਰੂਸ ਦੇ ਵਿੱਚ ਜੰਗ 'ਚ ਉਤਾਰ ਦਿੱਤੇ ਗਏ ਆ। ਇਹਨਾਂ 'ਚ ਸੱਤਰ ਪੰਜਾਬ ਦੇ ਆ। ਇੱਕ ਤਸਵੀਰ ਆਉਂਦੀ ਹੈ, ਇੱਕ ਵੀਡੀਓ ਆਉਂਦੀ ਹੈ, ਇੱਕ ਗੰਦੇ ਕਮਰੇ 'ਚ, ਭੀੜੇ ਕਮਰੇ 'ਚ ਗਿਆਰਾਂ ਬਾਰਾਂ ਜਣੇ ਖੜੇ ਆ। ਉਹਨਾਂ 'ਚੋਂ ਇੱਕ ਸੰਬੋਧਨ ਕਰ ਰਿਹਾ ਕਿ ਅਸੀਂ ਰੂਸ ਆਏ ਸੀ, ਕੋਈ ਘੁੰਮਣ ਆਇਆ ਸੀ, ਕੋਈ ਰੁਜ਼ਗਾਰ ਦੀ ਤਲਾਸ਼ 'ਚ ਆਇਆ ਸੀ, ਕੋਈ ਕੰਮ ਕਰਨ ਲਈ ਆਇਆ ਸੀ, ਸਾਨੂੰ ਜਬਰੀ ਹਥਿਆਰ ਫੜਾ ਦਿੱਤੇ ਗਏ ਆ, ਰਫਲਾਂ ਚੁਕਾ ਦਿੱਤੀਆਂ ਗਈਆਂ ਤੇ ਰੂਸ ਯੂਕਰੇਨ ਦੀ ਜੰਗ ਦੇ ਵਿੱਚ ਸਾਨੂੰ ਮਰਨ ਲਈ ਉਤਾਰ ਦਿੱਤਾ ਗਿਆ। ਚਾਰ ਮੌਤਾਂ ਦੀ ਖਬਰ ਆ ਚੁੱਕੀ ਹੈ ਭਾਰਤ, ਜਿਨ੍ਹਾਂ ਚੋਂ ਪੰਜਾਬ ਦਾ ਅੰਮ੍ਰਿਤਸਰ ਦਾ ਇੱਕ ਤੇਜਪਾਲ ਨਾਂ ਦਾ ਨੌਜਵਾਨ ਵੀ ਹੈ। ਚਾਰ ਮੌਤਾਂ ਦੀ ਖਬਰ ਸਰਕਾਰੀ ਪੁਸ਼ਟੀ ਹੈ, ਜਿਨ੍ਹਾਂ ਚੋਂ ਇੱਕ ਪੰਜਾਬ ਦਾ ਨੌਜਵਾਨ ਤੇਜਪਾਲ ਵੀ ਹੈ। ਪਰ ਅਜੇ ਦੋ ਸੌ ਤੋਂ ਵੱਧ ਨੌਜਵਾਨ ਅਜੇ ਵੀ ਜੰਗ 'ਚ ਉਤਾਰੇ ਹੋਏ ਨੇ, ਸੱਤਰ ਉਹਨਾਂ 'ਚ ਪੰਜਾਬ ਦੇ ਨੇ। ਪੰਜਾਬ ਦਾ ਇੱਕ ਨੌਜਵਾਨ ਵੀਹ ਸੌ ਤੇਈ 'ਚ ਜਾਂਦਾ, ਉਹਨੂੰ ਨਹੀਂ ਪਤਾ ਸੀ ਕਿ ਜਿਸ ਖੇਤਰ 'ਚ ਉਹਨੂੰ ਟੈਕਸੀ ਵਾਲਾ ਘੁਮਾਉਣ ਲੈ ਕੇ ਜਾ ਰਿਹਾ, ਉੱਥੇ ਪਾਸ ਉੱਥੇ ਵੱਖਰਾ ਵੀਜ਼ਾ ਲੱਗਦਾ, ਉੱਥੇ ਜਾ ਕੇ ਉਹਦਾ ਲੈਣ ਦੇਣ ਨੂੰ ਲੈ ਕੇ ਵਿਵਾਦ ਹੁੰਦਾ ਤੇ ਉਹ ਪੁਲਿਸ ਨੂੰ ਇਤਲਾਹ ਕਰ ਦਿੰਦਾ ਟੈਕਸੀ ਵਾਲਾ, ਤੇ ਉਹ ਫੜ ਲਿਆ ਜਾਂਦਾ ਤੇ ਪੁਲਿਸ ਉਹਨੂੰ ਸਲਾਖਾਂ ਪਿੱਛੇ ਲੈ ਜਾਂਦੀ ਹੈ। ਉਹ ਤੋਂ ਬਾਅਦ ਫੌਜ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਫੌਜ ਸ਼ਰਤ ਰੱਖਦੀ ਹੈ ਕਿ ਜਾਂ ਤਾਂ ਇੱਕ ਸਾਲ ਲਈ ਜੰਗ ਦੇ ਮੈਦਾਨ 'ਚ ਆ ਜਾ, ਨਹੀਂ ਦਸ ਸਾਲ ਲਈ ਅੰਦਰ ਰਹਿ ਲੈ। ਤੇ ਉਹ ਹਥਿਆਰ ਚੱਕਦਾ ਹੈ ਜੰਗ ਦੇ ਮੈਦਾਨ 'ਚ। ਇੱਕ ਹੋਰ ਨੌਜਵਾਨ ਪੰਜਾਬ ਦਾ, ਉਹ ਵੀ ਦਸੰਬਰ ਮਹੀਨੇ 'ਚ ਜਾਂਦਾ ਇੱਥੋਂ, ਗੁਰਪ੍ਰੀਤ, ਤੇ ਰੂਸ ਦੀ ਫੌਜ ਉਹਦੇ ਹੱਥ ਦੇ ਵਿੱਚ ਹਥਿਆਰ ਫੜਾਉਂਦੀ ਹੈ। ਕੋਈ ਹੈਲਪਰ ਦੀ ਨੌਕਰੀ ਕਰਨ ਗਿਆ, ਕੋਈ ਟੈਕਸੀ ਚਲਾਉਣ ਗਿਆ, ਕੋਈ ਏਜੰਟਾਂ ਦੇ ਧੋਖੇ ਦਾ ਸ਼ਿਕਾਰ ਹੈ। ਜਾਣਾ ਸੀ ਇਟਲੀ, ਭੇਜ ਦਿੱਤਾ ਰੂਸ, ਤੇ ਹੁਣ ਉੱਥੇ ਇਹਨਾਂ ਨੂੰ ਹਥਿਆਰ ਫੜਾ ਦਿੱਤੇ ਗਏ, ਜੰਗ ਦੇ ਮੈਦਾਨ 'ਚ ਉਤਾਰ ਦਿੱਤਾ ਗਿਆ। ਭਾਰਤ ਸਰਕਾਰ ਨਾਲ ਰਾਬਤਾ ਕਰ ਰਹੇ ਨੇ ਮਾਪੇ ਪੰਜਾਬ ਦੇ ਤੇ ਹੋਰਨਾਂ ਸੂਬਿਆਂ ਦੇ ਵੀ। ਪੰਜਾਬ ਸਰਕਾਰ ਨਾਲ ਵੀ ਰਾਬਤਾ ਕੀਤਾ ਜਾ ਰਿਹਾ, ਪਰ ਨਾ ਅਫਸਰਸ਼ਾਹੀ ਨੂੰ ਕੋਈ ਫਿਕਰ। ਠੀਕ ਹੈ, ਚਿੱਠੀ ਪੱਤਰ ਲਿਖਤਾ, ਕਾਗਜ਼ ਕੱਢਤਾ, ਪੰਜਾਬ ਦੇ ਮੰਤਰੀ ਵੀ ਮੀਡੀਆ 'ਚ ਬਿਆਨ ਦੇ ਰਹੇ, ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਜੀ। ਜੇ ਇੰਨੀਆਂ ਕੋਸ਼ਿਸ਼ਾਂ ਹੁਣ ਤੱਕ ਹੁਣ ਤੱਕ ਇਸ ਗੱਲ ਨੂੰ ਬੂਰ ਪਿਆ ਹੁੰਦਾ। ਉਹ ਰੂਸ ਨਾਲ ਤੇਲ ਦੇ ਸਮਝੌਤੇ ਕਰਦੇ ਫਿਰਦੇ ਹੋ, ਸਸਤਾ ਖਰੀਦਣਾ, ਮਹਿੰਗਾ ਖਰੀਦਣਾ, ਇਹ ਬੱਚਿਆਂ ਦੀਆਂ ਜ਼ਿੰਦਗੀਆਂ ਦਾ ਠੀਕ ਹੈ, ਕਈ ਅਫਸਰ, ਕਈ ਅਧਿਕਾਰੀ, ਕਈ ਰਾਜਨੀਤਿਕ ਲੀਡਰ ਇਹ ਕਹਿ ਕੇ ਸਾਰ ਦਿੰਦੇ ਆ ਕਿ ਜੀ ਸਾਨੂੰ ਕਿਹੜਾ ਦੱਸ ਕੇ ਗਏ, ਸਾਨੂੰ ਪੁੱਛ ਕੇ ਗਏ। ਸਰਕਾਰ ਦੀ ਜ਼ਿੰਮੇਵਾਰੀ ਹੈ। ਕੌਂਸਲੇਟ ਜਨਰਲਾਂ ਦੇ ਦਫ਼ਤਰ ਉਹੀ ਨਹੀਂ ਖੁੱਲ੍ਹਦੇ ਇੱਕ ਦੂਏ ਮੁਲਕਾਂ 'ਚ। ਵਿਦੇਸ਼ ਮੰਤਰਾਲਾ ਉਹੀ ਨਹੀਂ ਗਾ, ਵਿਦੇਸ਼ ਮੰਤਰੀ ਉਹੀ ਨਹੀਂ ਬਣਦੇ। ਪਰ ਇਹ ਚੋਣਾਂ ਤੋਂ ਪਹਿਲਾਂ ਦੀ ਕਹਾਣੀ ਚੱਲੀ ਆਉਂਦੀ ਹੈ, ਵਿਚਾਲੇ ਚੋਣਾਂ ਆ ਗਈਆਂ। ਜਿਨ੍ਹਾਂ ਨੂੰ ਫਿਕਰ ਕੁਰਸੀਆਂ ਦਾ ਹੋਵੇ, ਜਿਨ੍ਹਾਂ ਨੂੰ ਫਿਕਰ ਅਹੁਦਿਆਂ ਦਾ ਹੋਵੇ, ਉਹਨਾਂ ਨੂੰ ਦੇਸ਼ ਦੀ ਜਵਾਨੀ ਦਾ ਕੀ ਫਿਕਰ ਹੋਊਗਾ? ਤੀਹ ਤੀਹ ਲੱਖ ਦੇ ਕੇ ਹੈਲਪਰ ਦੀ ਨੌਕਰੀ ਕਰਨ ਗਏ ਨੇ ਤੇ ਹੁਣ ਉੱਥੇ ਜੰਗ ਦੇ ਮੈਦਾਨ 'ਚ ਨੇ। ਦਸ ਕੁ ਮੁੜੇ ਨੇ, ਦਸ ਦੇ ਕਰੀਬ ਨੌਜਵਾਨ ਹੁਣ ਤੱਕ ਪਰਤੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੀਨਾਨਗਰ ਦੇ ਨੇ, ਚਾਰ ਜਲੰਧਰ ਦੇ ਵੀ ਨੇ। ਉਹਦੇ ਵਿੱਚੋਂ ਵੀ ਕੁਝ ਨਹੀਂ ਏਜੰਟਾਂ ਨਾਲ ਤਾਲਮੇਲ ਹੋ ਕੇ, ਏਜੰਟਾਂ ਨਾਲ ਹੀ ਲੈਣ ਦੇਣ ਹੋਇਆ, ਫਿਰ ਪੈਸੇ ਭੇਜਣ ਲੱਗੇ ਵੀ ਪੈਸੇ, ਵਾਪਸ ਲਿਆਉਣ ਲੱਗੇ ਵੀ ਪੈਸੇ ਦੇਣੇ ਪਏ, ਤਾਂ ਕੁਝ ਮੁੜਿਆ। ਇਸ ਸਥਿਤੀ ਚੋਂ ਕੱਢਣ ਦੀ ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੀ। ਸੋ ਅਸੀਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ, ਪੰਜਾਬ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਭਾਰਤ ਦੇ ਵਿਦੇਸ਼ ਮੰਤਰਾਲੇ ਨਾਲ ਰਾਬਤਾ ਕਰੋ, ਰੂਸ ਦੇ ਵਿੱਚ ਭਾਰਤੀ ਕੌਂਸਲ ਜਨਰਲ ਨਾਲ ਰਾਬਤਾ ਕਰੋ, ਰੂਸ ਸਰਕਾਰ ਨਾਲ ਰਾਬਤਾ ਕਰੋ, ਤਾਂ ਕਿ ਇਹ ਜ਼ਿੰਦਗੀਆਂ ਘਰੇ ਪਰਤ ਸਕਣ ਤੇ ਜਿਹੜੇ ਘਰੇ ਮਾਪੇ ਜਿੰਦਾ ਜੀ ਲਾਸ਼ਾਂ ਬਣੇ ਨੇ, ਉਹਨਾਂ 'ਚ ਜਾਨ ਧੜਕ ਸਕੇ।